ਦੇਖੋ ਫੋਨ ਆਇਆ ਉਹ ਕੀ ਹਾਸਾ ਹੈ ਮੇਰਾ ਨਾਮ ਪਰਨਜੀਤ ਸਿੰਘ ਮੈਂ ਸੰਬਲ ਚੌਂਕ ਸਟਾਰ ਲੈਕਪੁਰਾ ਰਹਿਣ ਵਾਲਾ ਹਾਂ ਮੈਂ ਸੁੱਤਾ ਐ ਸਵੇਰੇ ਮੂੰਹ 8:30 ਵੇ ਆਣੀ ਘਾੜ ਤੋਂ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗੀ ਐ ਫੇਰ ਮੈਂ દોੜਿਆ ਆਇਆ ਫਟਾਫਟਾ ਬਰਬਦਰ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟੜੀ ਆ ਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੱਡਿਆਂ ਤਿੱਕਰ ਕਾਫੀ ਅੰਕ ਤੇ ਪਾਂ ਬਣਵਾਚਦੇ ਪਏ ਸੀ ਤੇ ਸਾਰਾ ਹੀ ਸੌ ਸੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆ ਹੈਗਾ ਸਭ ਮਤਲਬ ਸਟਾਕ ਨਾ ਲੱਟ ਹੋ ਗਿਆ ਇਹ ਆਪਣਾ ਹੈਗਡੇ ਉੱਤਮ ਨਗੇ ਮਾਡਲ ਟੌਨ ਕਿ ਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗਦਾਮ ਹੈ ਕੀ ਲੱਗਦਾ ਕਿਦਾਂ ਅੱਗੇ ਲੱਗਣਾ ਸਾਰਾ ਹੀ ਕੁਝ ਨਹੀਂ ਦੱਸ ਸਕਦੇ ਜਿੰਨਾ ਪਤਾ ਲੱਗਦਾ ਹੈ ਕਿਉਂ ਹੋ ਰਹਾ ਆ ਰਿਹਾ ਸੀ ਹਾਂਜੀ ਹਾਂਜੀ ਸਾਰਾ ਕਾਫੀ ਇਹ ਸਟਾਕ ਦਿੱਤਾ ਸੀ ਦੀਵਾਲੀ ਦਾ ਆਪਾਂ 24-25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਫਾਈਵ ਡੇਟ ਨੂੰ ਕਿਦਾਂ ਸਮੇਂ ਜਦੋਂ ਟਾਈਮ ਨਾ ਆਗੇ ਟਾਈਮ ਨਾ ਆਗੇ ਵੀ 25 ਮਿੰਟ ਲੱਗੇ ਸਿਰ ਵੀ ਆਂਦੇ ਹੁੰਦੇ ਆਏ ਫਿਰ ਵੀ ਆਂ ਦੇ باوجود ਸਾਰਾ ਨੁਕਸਾਨ ਹੋ ਚੁਕਿਆ ਕੁਝ ਨਹੀਂ ਬਚਿਆ ਰਹਾ ਪ੍ਰਧਾਨ ਕੀ ਮੰਗ ਕਰਦੇ ਹੋ ਪ੍ਰਸ਼ਾਸਨੀ ਬਸ ਸ਼ਾਸਨ ਨੂੰ ਇਹ ਹੋਊਗਾ ਜੋ ਮੇਰਾ ਖੰਦਾ ਮੁਆਵਜ਼ਾ ਦਿੱਤਾ ਜਾਏ ਹੁਣ ਪਤਾ ਨਹੀਂ ਲੱਗਿਆ ਕਿਦਾਂ ਅੱਗੇ ਲਿਜਾ ਮੈਂ ਕਿਹੜਾ ਨਾਮ ਹੀ ਲਾ ਸਕਦਾ ਕੀ ਹੋਇਆ ਬਾਕੀ ਜੋ ਹੋ ਗਿਆ ਉਹ ਨੁਕਸਾਨ ਆਇਆ ਸਾਡਾ ਦਿਵਾਲੀ ਦਾ ਤਿਹਾਰ ਸਟਾਕ ਹੀ ਸਾਡਾ ਕਾਫੀ 25 24 25 ਲੱਖ ਦਾ ਸਟਾਕ ਹੀ ਮੇਰਾ ਕੁਝ ਨਹੀਂ ਬਚਿਆ ਸਾਬ ਅਮਰ ਜੀ ਵੱਡਾ ਸਾਰਾ ਨੁਕਸਾਨ ਕਾਫੀ ਹੋਇਆ ਹੈ ਮੌਕੇ ਤੇ ਪਹੁੰਚੀ ਹੋ ਮਿਹਰੇ ਲੋਕ ਸੰਦਾ ਟੀਚਰ ਨੂੰ ਜਣਾ ਜੀ ਮੈਂ ਪਹੁੰਚਿਆ ਵਾ ਮਾਡਲ ਟਾਊਨ ਬਟਾਲਾ ਇਹਨ ਕੋ ਧਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆਗੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ਉਹ ਹੀ ਵੀ ਕਿਸੇ ਦਾ ਵੀ ਆਨ ਗਵਾਨ ਆਮਨੇ ਸਾਹਮਣੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚੇ ਸੀ ਅਰਜਨ ਮੀਟਿੰਗ ਅੱਗੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਤਤਵਾਰੀ ਦੱਸਿਆ ਮਾਲਕ ਨੇ ਕਿ 25 ਲੱਖ ਦਾ ਨੁਕਸਾਨ ਦਾ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਨੂੰ ਤਾਂ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਜਾਏ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕੁਆਇਰਡ ਹੈ ਬਸ ਇਹ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਆਕੀ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਜਿੰਦ ਦੇ ਗਗਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਨਾਲ ਛੋਟੇ ਅਸੀਂ ਹਮੇਸ਼ਾ ਹਰ ਪੱਕੋ ਇਹਨਾਂ ਦੇ ਨਾਲ ਹਾਂ ਜੀ ਪਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਟ ਨੇ ਇੱਕ ਵਧੀਆ ਕੰਮ ਕੀਤਾ ਨੀਰੇਸ਼ ਸ਼ਰਮਾ ਦੀ ਗਵਾਹੀ ਚ ਕੀ ਕਹਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਦਲੇਰੀ ਨਾਲ ਅੰਦਰ ਵੜ ਕੇ ਕੰਮ ਕੋ ਜੀ ਮੈਂ ਸੱਚਾਈ ਦੱਸਦਾ ਇੰਨਾ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਰ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਹਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੁੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨ ਜੀ ਲੰਘਦੇ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਜੀ ਇੱਕ ਆਇਆ ਤਾਂ ਠੀਕ ਇਹਨੇ ਪਹੁੰਚੇ ਸਰ 7:45 ਦੇ ਸਾਨੂੰ ਜਿਹੜੀ ਕਾਲ ਆਈ ਹੈ ਨਿਰਬਾਉਟ ਤੇ ਪੰਜ-ਸੱਤ ਮਿੰਟਾਂ 'ਚ ਗੱਡੀਆਂ ਦੋਹੇ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ ਪੰਜ-ਸੱਤ ਮਿੰਟ ਚ ਆ ਗਈਆਂ ਗਲੀ ਸਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਬਾਪ ਫੋਮ ਵਗੈਰਾ ਵੇਚਾ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਬੈਸਿਕ ਦਾ ਸਿਚੁਏਸ਼ਨ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿਸ ਤਰ੍ਹਾਂ ਅੱਗ ਲੱਗੀ ਹੋਵੇ ਇਹ ਤੇ ਬਾਅਦ 'ਚ ਉਹ ਸਰ ਅਨਲਿਸਿਸ ਕਰ ਸਕਣਗੇ ਕਿ ਕਿਸ ਤਰ੍ਹਾਂ ਅੱਗ ਲੱਗੀ ਹੋਵੇ ਹਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਕਿੰਨੀਆਂ ਗੱਡੀਆਂ ਗੱਡ ਕਾਰਗੱਡੀਆਂ ਲਗਾਤਾਰੀ ਟਰਨਓਵ ਚੱਲਦੀ ਹੈ ਬਾਰ-ਬਾਰ ਭਰ ਕੇ ਆਦੀਆਂ ਨੇ